ਅੱਜ ਸਾਰਾ ਵੈਨਕੂਵਰ ਜਿਹੜਾ ਉਹ ਸ਼ੌਕ ਦੇ ਵਿੱਚ ਹੈ। ਵੈਨਕੂਵਰ ਦੇ ਵਿੱਚ ਅਪ੍ਰੈਲ ਦੀ ਛੱਬੀ ਤਰੀਕ ਨੂੰ ਇੱਕ ਬਹੁਤ ਹੀ ਭਿਆਨਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਕਿ ਗਿਆਰਾਂ ਲੋਕਾਂ ਦੀ ਮੌਤ ਹੋ ਗਈ ਤੇ ਨਾਲ ਵੀਹ ਤੋਂ ਉੱਪਰ ਲੋਕ ਜਿਹੜੇ ਨੇ ਉਹ ਜ਼ਖਮੀ ਨੇ। ਹੋਇਆ ਕੀ ਜੀ ਕਿ ਵੈਨਕੂਵਰ ਦੇ ਵਿੱਚ ਈਸਟ ਫੋਰਟੀ ਫਸਟ ਸਟਰੀਟ ਤੇ ਫਰੇਜ਼ਰ ਦੇ ਉੱਪਰ ਇੱਕ ਫੈਸਟੀਵਲ ਚੱਲ ਰਿਹਾ ਸੀ, ਜਿਹੜਾ ਕਿ ਫਿਲੀਪੀਨੋ ਕਮਿਊਨਿਟੀ ਸਟਰੀਟ ਫੈਸਟੀਵਲ ਸੀ। ਨਾਮ ਸੀ ਜੀ ਉਹਦਾ ਲੈਪੋ ਲੈਪੋ ਡੇ। ਇਸ ਸੈਟਰਡੇ ਨੂੰ ਜਦੋਂ ਇਹ ਫੈਸਟੀਵਲ ਚੱਲ ਰਿਹਾ ਸੀ, ਆਲਮੋਸਟ ਇਹ ਫੈਸਟੀਵਲ ਖਤਮ ਹੀ ਹੋ ਚੱਲਿਆ ਸੀਗਾ, ਲੋਕ ਰੈਪ ਅਪ ਕਰਨਾ ਉਹਨਾਂ ਨੇ ਸ਼ੁਰੂ ਕਰਤਾ ਸੀ ਕਿ ਇੱਕ ਐਸਯੂਵੀ ਜਿਹੜਾ ਹੈ ਉਹ ਅੰਦਰ ਆਇਆ ਉਸ ਜਗ੍ਹਾ ਦੇ ਉੱਪਰ ਜਿੱਥੇ ਕਿ ਲੋਕਾਂ ਦੀ ਗਹਿਮਾ ਗਹਿਮੀ ਸੀ, ਤੇ ਉਸ ਤੋਂ ਬਾਅਦ ਉਹ ਐਸਯੂਵੀ ਲੋਕਾਂ ਨੂੰ ਰੌਂਦਦਾ ਹੋਇਆ ਚਲਿਆ ਗਿਆ। ਗਿਆਰਾਂ ਲੋਕਾਂ ਦੀ ਮੌਤ ਹੋ ਗਈ ਤੇ ਦਰਜਨਾਂ ਲੋਕ ਜਿਹੜੇ ਨੇ ਉਹ ਜ਼ਖਮੀ ਨੇ। ਹੁਣ ਇਸ ਦੇ ਵਿੱਚ ਵੈਨਕੂਵਰ ਪੁਲਿਸ ਡਿਪਾਰਟਮੈਂਟ ਦੇ ਇੰਟਰਮ ਚੀਫ ਕਾਂਸਟੇਬਲ ਸਟੀਵ ਰਾਏ ਦਾ ਕਹਿਣਾ ਹੈਗਾ ਕਿ ਡੈਥ ਟੋਲ ਹੋ ਸਕਦਾ ਹੈ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਵੱਧ ਸਕਦੀ ਹੈ। ਵਿਅਕਤੀ ਜਿਹੜਾ ਕਿ ਇਸ ਐਸਯੂਵੀ ਨੂੰ ਚਲਾ ਰਿਹਾ ਸੀ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਸਭ ਤੋਂ ਪਹਿਲਾਂ ਤਾਂ ਉਹ ਐਸਯੂਵੀ ਨੂੰ ਐਸਯੂਵੀ ਦੇ ਵਿੱਚੋਂ ਜਿਹੜਾ ਵਿਅਕਤੀ ਸੀ, ਉਹਨੂੰ ਆਮ ਲੋਕਾਂ ਨੇ ਹੀ ਫੜ ਲਿਆ ਸੀ। ਉਸ ਤੋਂ ਬਾਅਦ ਜਦੋਂ ਪੁਲਿਸ ਡਿਪਾਰਟਮੈਂਟ ਉੱਥੇ ਪਹੁੰਚਿਆ ਤਾਂ ਉਸ ਤੋਂ ਬਾਅਦ ਇਸ ਵਿਅਕਤੀ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ। ਮੋਟਿਵ ਦਾ ਤਾਂ ਪਤਾ ਨਹੀਂ ਲੱਗ ਸਕਿਆ ਹੈਗਾ, ਲੇਕਿਨ ਪੁਲਿਸ ਡਿਪਾਰਟਮੈਂਟ ਦਾ ਕਹਿਣਾ ਹੈਗਾ ਕਿ ਇਹ ਤੀਹ ਸਾਲਾ ਵਿਅਕਤੀ ਜਿਹੜਾ ਹੈ, ਇਸ ਨੂੰ ਅਸੀਂ ਜਾਣਦੇ ਹਾਂ, ਇਹ ਇਕੱਲੇ ਨੇ ਇਹ ਸਾਰਾ ਅ, ਜਿਹੜੀ ਇਸ ਘਟਨਾ ਨੂੰ ਅੰਜਾਮ ਦਿੱਤਾ ਹੈਗਾ and he is known to police. So police ਦੇ ਕੋਲੇ ਇਸ ਦੀ ਹਿਸਟਰੀ ਹੈਗੀ ਹੈ, ਪੁਲਿਸ ਡਿਪਾਰਟਮੈਂਟ ਦੇ ਨਾਲ ਇਹਦੀ ਹਿਸਟਰੀ ਹੈ ਤੇ ਮੈਂਟਲ ਹੈਲਥ ਜਿਹੜੀ ਅ, ਹੈਗੀ ਹੈ ਸਰਵਿਸਿਜ਼, ਉਹਦੇ ਨਾਲ ਵੀ ਇਸ ਵਿਅਕਤੀ ਦੀ ਹਿਸਟਰੀ ਹੈ। ਕੇਆ ਜੀ ਐਡਮ ਲੋ, ਇਹ ਵਿਅਕਤੀ ਤੀਹ ਸਾਲਾਂ ਦਾ ਵਿਅਕਤੀ ਹੈ ਜਿਸ ਨੂੰ ਕਿ ਚਾਰਜ ਕੀਤਾ ਗਿਆ ਮਰਡਰ ਦੇ ਨਾਲ, eight counts of second degree murder। ਔਰ ਇਸ ਤੋਂ ਬਾਅਦ ਅ, ਸਾਰੇ ਦੇ ਸਾਰੇ ਕੈਨੇਡਾ ਵਿੱਚ, ਸਾਰੇ ਵੈਨਕੂਵਰ ਦੇ ਵਿੱਚ ਇੱਕ ਸ਼ੌਕ ਵੇਵ ਹੈ ਜਿਹੜੀ ਉਹ ਦੇਖੀ ਜਾ ਰਹੀ ਹੈ। ਬਹੁਤ ਸਾਰੀਆਂ ਜਿਹੜੇ ਬਿਆਨ ਨੇ, ਜਿਹੜੇ ਲੋਕ ਉੱਥੇ ਚਸ਼ਮਦੀਦ ਗਵਾਹ ਸੀ ਇਸ ਹਾਦਸੇ ਦੇ ਦੌਰਾਨ, ਉਹਨਾਂ ਨੇ ਆਪਣੀਆਂ ਆਪਣੀਆਂ ਸਟੇਟਮੈਂਟਸ ਦਿੱਤੀਆਂ ਨੇ ਤੇ ਤੁਸੀਂ ਵੇਖੀਆਂ ਹੋਣੀਆਂ ਕਿ ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਨੇ, ਬਹੁਤ ਡਿਸਟਰਬਿੰਗ ਵੀਡੀਓਜ਼ ਜਿਹੜੀਆਂ ਨੇ, ਉਹ ਸੋਸ਼ਲ ਮੀਡੀਆ ਦੇ ਉੱਪਰ ਘੁੰਮ ਵੀ ਰਹੀਆਂ ਨੇ। ਔਰ ਜਿਹੜੇ ਵੀ ਲੋਕਾਂ ਨੇ ਇਸ ਹਾਦਸੇ ਨੂੰ ਆਪਣੀਆਂ ਅੱਖਾਂ ਦੇ ਨਾਲ ਵੇਖਿਆ ਹੈ, ਉਹ ਕਹਿੰਦੇ ਕਿ ਇਹ ਵੈਨਕੂਵਰ ਦੀ ਹਿਸਟਰੀ ਦੇ ਵਿੱਚ ਬਹੁਤ ਹੀ ਕਾਲੇ ਦਿਨ ਦੇ ਵਜੋਂ ਜਾਣਿਆ ਜਾਏਗਾ ਤੇ ਅਸੀਂ ਇਸ ਦਿਨ ਨੂੰ ਕਦੇ ਵੀ ਭੁੱਲ ਨਹੀਂ ਸਕਾਂਗੇ। ਉਹ ਕਹਿੰਦੇ ਲੋਕ ਚੀਕਾਂ ਮਾਰ ਰਹੇ ਸੀ, ਲੋਕ ਚਿੱਲਾ ਰਹੇ ਸੀ ਤੇ ਉਹ ਗੱਡੀ ਜਿਹੜੀ ਹੈ ਅੱਗੇ ਤੋਂ ਅੱਗੇ ਵੱਧਦੀ ਹੋਈ ਚੱਲਦੀ ਜਾ ਰਹੀ ਸੀਗੀ। ਇਸ ਤੋਂ ਬਾਅਦ ਹੁਣ ਜਿਹੜੇ ਲੀਡਰਸ ਨੇ, ਉਹਨਾਂ ਨੇ ਵੀ ਆਪਣੇ ਬਿਆਨ ਦਿੱਤੇ ਨੇ। ਲਿਬਰਲ ਲੀਡਰ ਮਿਸਟਰ ਮਾਰਕ ਕਾਰਨੀ, ਉਹਨਾਂ ਨੇ ਅ, ਦੁੱਖ ਪ੍ਰਗਟਾਇਆ। ਐਨਡੀਪੀ ਲੀਡਰ, ਜੇ ਆਪਾਂ ਜਗਮੀਤ ਸਿੰਘ ਦੀ ਗੱਲ ਕਰਦੇ ਹਾਂ, ਤਾਂ ਉਹਨਾਂ ਨੇ ਕਿਹਾ, ਉਹ ਕਹਿੰਦੇ ਕੁਝ ਕੁ ਦੇਰ ਪਹਿਲਾਂ ਹੀ ਮੈਂ ਲੈਪੋ ਲੈਪੋ ਡੇ ਦੇ ਵਿੱਚ, ਉਸ ਫੈਸਟੀਵਲ ਦੇ ਵਿੱਚ ਸੀਗਾ। ਮੈਂ ਹਾਲੇ ਤੱਕ ਵੀ ਮੈਨੂੰ ਸਮਝ ਨਹੀਂ ਆ ਰਹੀ ਕਿ ਮੈਂ ਕੀ ਗੱਲ ਕਰਾਂ, ਕਿਉਂਕਿ ਮੈਨੂੰ ਉੱਥੇ ਹੱਸਦੇ ਖੇਡਦੇ ਹੋਏ ਬੱਚੇ ਜਿਹੜੇ ਨੇ, ਉਹਨਾਂ ਦੇ ਚਿਹਰੇ ਮੇਰੇ ਸਾਹਮਣੇ ਆ ਰਹੇ ਨੇ ਤੇ ਮੈਂ ਫਿਲੀਪੀਨੋ ਕਮਿਊਨਿਟੀ ਦੇ ਨਾਲ ਆ। ਇਸੇ ਤਰੀਕੇ ਹੋਰ ਬਹੁਤ ਸਾਰੇ ਜਿਹੜੇ ਲੀਡਰਸ ਨੇ, ਕੰਜ਼ਰਵੇਟਿਵ ਲੀਡਰ, ਲਿਬਰਲ ਲੀਡਰਸ ਤੇ ਨਾਲ ਦੀ ਨਾਲ ਉਥੋਂ ਦੇ ਵੈਨਕੂਵਰ ਦੇ ਮੇਅਰ, ਉਹਨਾਂ ਨੇ ਵੀ ਆਪਣੇ ਵੱਲੋਂ ਜਿਹੜੀ ਹੈ ਸ਼ਰਧਾਂਜਲੀ ਅਰਪਿਤ ਕੀਤੀ ਹੈ ਤੇ ਨਾਲ ਫਿਲੀਪੀਨੋ ਕਮਿਊਨਿਟੀ ਨੂੰ ਕਿਹਾ ਕਿ ਅਸੀਂ ਇਸ ਔਖੀ ਘੜੀ ਦੇ ਵਿੱਚ ਤੁਹਾਡੇ ਨਾਲ ਆ।